ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਗਤਪੁਰਾ, ਇਹ ਪਿੰਡ ਜਗਰਾਵਾਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਜਗਰਾਵਾਂ ਤੋਂ ਸਿੱਧੀ ਸੜਕ ਆਉਂਦੀ ਹੈ ਇਸ ਪਿੰਡ ਦੇ ਵਿੱਚ, ਜਿਹੜੀ ਮਲਕ ਤੇ ਚੀਮਨਾ ਹੋ ਕੇ ਅੱਗੇ ਲੰਘਦੀ ਜਾਂਦੀ ਹੈ ਤੇ ਸੰਗਤਪੁਰਾ ਉਸੇ ਸੜਕ ਦੇ ਉੱਤੇ ਪਿੰਡ ਆ ਜਾਂਦਾ ਹੈ। ਪਹਿਲੀ ਵੀਡੀਓ ਇਸ ਵੀਰ ਕੋਲੋਂ ਅੱਜ ਮੈਂ ਬਣਾਉਣ ਵਾਸਤੇ ਆਇਆ। ਇੱਕ ਛੋਟਾ ਜਿਹਾ ਪਰ ਸੋਹਣਾ ਫਾਰਮ ਬਾਈ ਨੇ ਬਣਾਇਆ। ਜਗ੍ਹਾ ਦੇ ਹਿਸਾਬ ਤੇ ਇਹਦਾ ਇਸ ਤਰ੍ਹਾਂ ਦੀ ਮੈਨੇਜਮੈਂਟ ਕਰਤੀ ਵੀ ਗਾਵਾਂ ਖੁੱਲ੍ਹੀਆਂ ਵੀ ਛੱਡ ਲੈਂਦਾ ਬਾਈ ਤੇ ਬੰਨ੍ਹ ਕੇ ਰੱਖਣੀਆਂ ਹੋਣ, ਜਿਵੇਂ ਝੜੀ ਦਾ ਟਾਈਮ ਆ ਤਾਂ ਉਦੋਂ ਬੰਨ੍ਹ ਕੇ ਵੀ ਰੱਖੀਆਂ ਜਾ ਸਕਦੀਆਂ। ਚਾਲੀ ਬਾਏ ਸੌ ਦਾ ਇਹਦਾ ਸਾਈਜ਼ ਹੈ। ਸ਼ੈੱਡ ਬਾਰੇ ਤਾਂ ਸਿਰਫ ਇਨਫੋਰਮੇਸ਼ਨ ਵੈਸੇ ਦੇਣੀ ਸੀ ਕਿਉਂਕਿ ਬਾਈ ਨੂੰ ਸ਼ੌਂਕ ਹੈ ਘਰੇ ਦੁੱਧ ਤੇ ਪਸ਼ੂ ਲਾ ਕੇ ਰੱਖਣ ਦਾ, ਜਿਹਦੇ ਚ ਪਰਲੇ ਪਾਸੇ ਜਿਹੜੀਆਂ ਖੁੱਲ੍ਹੀਆਂ ਫਿਰਦੀਆਂ ਗਾਵਾਂ ਉਹ ਸਾਰੀਆਂ ਦੁੱਧ ਤੇ ਲਾਈਆਂ ਹੋਈਆਂ। ਇਸ ਤਰ੍ਹਾਂ ਦਾ ਸੈਟਅਪ ਆ, ਸਾਰੀਆਂ ਪੈਪ ਜਿਹੜੇ ਉਹ ਬਾਈ ਨੇ ਲਾਏ ਹੋਏ ਆ। ਜ਼ਿਆਦਾਤਰ ਮੋਸਟਲੀ ਗਾਵਾਂ ਖੁੱਲ੍ਹੀਆਂ ਹੀ ਰਹਿੰਦੀਆਂ। ਜਦੋਂ ਇਸ ਸਾਈਡ ਤੇ ਸਫਾਈ ਹੋ ਗਈ ਫਿਰ ਇਹ ਪਾਈਪਾਂ ਉੱਥੋਂ ਵੀ ਕੱਢ ਦੇਣੀਆਂ ਤੇ ਭਾਵੇਂ ਗਾਵਾਂ ਇੱਧਰ ਆ ਜਾਣ ਭਾਵੇਂ ਦੂਜੇ ਪਾਸੇ ਜਾਵਣ। ਸੋ ਇਹ ਸ਼ੈੱਡ ਤੁਹਾਨੂੰ ਸ਼ੌਂਕੀਆ ਹੀ ਦਿਖਾਤਾ ਦੋਸਤੋ ਮੈਂ। ਵੈਸੇ ਆਪਾਂ ਅੱਜ ਵੀਡੀਓ ਬਣਾਉਣ ਆਏ ਆ ਕਿਉਂਕਿ ਬਾਈ ਵਪਾਰ ਦਾ ਕੰਮ ਵੀ ਕਰਦਾ ਤੇ ਇਹਦੇ ਕੋਲ ਅੱਜ ਦੋ ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ ਤੇ ਚਾਰ ਗਾਵਾਂ ਜਿਹੜੀਆਂ ਉਹ ਗੱਭਣ ਖੜੀਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਹਮੇਸ਼ਾ ਹਰੇਕ ਵੀਡੀਓ 'ਚ ਕਹੀਦਾ ਵੀ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਤੁਸੀਂ ਦੇਖਣਾ ਤੇ ਆਪਦੀ ਸਮਝ ਨਾਲ ਖਰੀਦਣਾ ਵੀ ਤੁਸੀਂ ਦੁੱਧ ਉਹਦਾ ਕਿੰਨਾ ਚੋ ਲਓਗੇ। ਛੇ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਵੈੜ ਜਿਹੜੀ ਬਿਲਕੁਲ ਹੀ ਤਾਜ਼ੀ ਸੂਈ ਹੈ ਇਹਦੇ ਤੋਂ, ਉਦੋਂ ਬਾਅਦ 'ਚ ਇੱਕ ਇੱਕ ਕਰਕੇ ਦੂਜੇ ਨਗ ਦਿਖਾਉਂਦਾ ਜਾਊਂਗਾ। ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਮਨਦੀਪ ਬਾਈ, ਵਪਾਰ ਵਾਲੇ ਪਾਸੇ ਨੂੰ ਕਦੋਂ ਕਦੇ ਆਏ ਵੇ?
ਇਹ ਪਹਿਲਾਂ ਆਪਣੇ ਫਾਦਰ ਸਾਹਿਬ ਕਰਦੇ ਸੀ, ਉਹਦੇ ਬਾਅਦ ਹੀ ਆਪਾਂ ਲੱਗ ਗਏ। ਪਹਿਲਾਂ ਅ, ਮੈਂ ਆਰਮੀ ਸੀ, ਉੱਥੋਂ ਰਿਟਾਇਰਡ ਹੋ ਗਈ, ਫਿਰ ਇੱਧਰ ਹੋ ਗਏ।
ਅੱਛਾ, ਪਹਿਲਾਂ ਆਰਮੀ 'ਚ ਜੌਬ ਕੀਤੀ, ਉੱਥੋਂ ਰਿਟਾਇਰਮੈਂਟ ਆਉਣ ਤੋਂ ਬਾਅਦ 'ਚ ਤੇ ਫਿਰ ਆਪਾਂ ਨਾਲ ਸ਼ੁਰੂ ਕਰ ਲਿਆ ਵਪਾਰ।
ਹਾਂਜੀ
ਪੱਕੀਆਂ ਗਾਵਾਂ ਵੀ ਫਿਰ ਪਹਿਲਾਂ ਤੋਂ ਹੀ ਰੱਖਦੇ ਹੋ ਦੁੱਧ ਤੇ?
ਹਾਂਜੀ, ਉਹ ਪਹਿਲਾਂ ਤੋਂ ਹੀ ਰੱਖਦੇ ਸੀ ਪੱਕੀਆਂ ਦੁੱਧ ਤੇ।
ਠੀਕ ਹੈ। ਸ਼ੈੱਡ ਬਾਈ ਆਪਣਾ ਇਹ ਸੌ ਬਾਏ ਚਾਲੀ ਹੈ ਨਾ, ਲਗਭਗ ਇੱਕ ਕਨਾਲ ਥਾਂ ਤੁਸੀਂ ਦੱਸ ਰਹੇ ਸੀ।
ਹਾਂਜੀ ਹਾਂਜੀ, ਇੱਕ ਕਨਾਲ ਥਾਂ ਹੀ ਪੂਰਾ। ਹਾਂਜੀ,
ਕਿੰਨੇ ਕੁ ਪਸ਼ੂ ਇੰਨੇ ਥਾਂ 'ਚ ਆ ਸਕਦੇ ਜੇ? ਵਧੀਆ
ਇਹ ਤੇ ਹੀ ਆਪਾਂ ਖੁੱਲੇ ਡੁੱਲੇ ਪੰਜਾਹ ਸੱਠ ਪਸ਼ੂ ਰੱਖ ਸਕਦੇ ਹਾਂ।
ਪੰਜਾਹ ਪਸ਼ੂ ਜਾਣੀ ਆਰਾਮ ਨਾਲ ਬੰਦਾ ਪਾਲ ਸਕਦਾ ਗਾਵਾਂ ਤੇ ਵੈੜਾਂ ਨਾਲ ਰਲ ਮੰਗਾ ਮਿਲ।
ਹਾਂ, ਆਰਾਮ ਨਾਲ। ਹਾਂਜੀ ਹਾਂਜੀ ਹਾਂਜੀ, ਨਾਲ ਵੱਛੀਆਂ ਜੀ।
ਠੀਕ ਹੈ। ਅੱਛਾ, ਵਪਾਰ ਦੇ ਵਿੱਚ ਗਾਵਾਂ ਹੀ ਹੁੰਦੀਆਂ ਕਿ ਮੱਝਾਂ ਵੀ ਲਿਆਉਣ?
ਜ਼ਿਆਦਾਤਰ ਹੀ ਆਪਾਂ ਮੱਝਾਂ ਦਾ ਕੰਮ ਕਰਦੇ ਹਾਂ, ਵਿੱਚ ਗਾਈਆਂ ਵੀ ਵਧੀਆ ਲੈ ਲਈਦੀ।
ਠੀਕ ਹੈ, ਠੀਕ ਹੈ। ਉਹ ਜ਼ਿਆਦਾ ਮੱਝਾਂ ਦਾ ਹੁੰਦਾ ਤੇ ਨਾਲ ਗਾਵਾਂ ਵੀ ਲਏ ਹੁੰਦੇ।
ਹਾਂਜੀ ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਵੈੜ ਆ ਬਾਈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਵੀਰ ਜੀ।
ਹੂੰ,
ਇਹ ਅ, ਦੋ ਦੰਦ ਪੂਰੇ ਕਰਕੇ ਚਾਰ ਚੁੱਗ ਦੇ ਕੱਢ ਰਹੀ ਹੈ। ਇਹ ਰਾਤ ਸੂਈ ਆ, ਸਵੇ- ਅ, ਸਵੇਰੇ ਇਹਨੇ ਜੇਰ ਪੈ ਗਈ ਹੈ ਜੀ।
ਠੀਕ ਹੈ। ਉਹਦੀ ਤਾਂ ਵੀਡੀਓ ਤੁਹਾਡੇ ਕੋਲ ਹੈਗੀ ਹੈ।
ਹਾਂਜੀ ਹਾਂਜੀ, ਬੱਚਾ ਜੀ ਇਹਨੇ ਫੀਮੇ ਫੀਮੇਲ ਕਾਫ ਦਿੱਤੀ।
ਬੱਚਾ ਕੀ ਦੇਤਾ ਨੇ ਬਾਈ? ਵੱਛੀ ਨੂੰ ਜਨਮ ਦਿੱਤਾ।
ਹਾਂਜੀ,
ਕੀ ਡਿਮਾਂਡ ਰਹੂਗੀ ਇਹਦੀ ਬਾਈ?
ਇਹਦੀ ਡਿਮਾਂਡ ਜੀ ਦੋ ਚਾਲੀ ਹੈ ਜੀ।
ਦੋ ਲੱਖ ਚਾਲੀ ਹਜ਼ਾਰ।
ਹਾਂਜੀ,
ਖੁੱਲ ਗਏ ਬਾਈ। ਦੋਸਤੋ, ਡਿਮਾਂਡ ਦੋ ਲੱਖ ਤੇ ਚਾਲੀ ਹਜ਼ਾਰ ਹੈ। ਸੂਆ ਪਹਿਲਾ ਹੈ, ਚੌਗ ਵਾਲੇ ਦੰਦ ਚੱਕ ਰਹੀ ਹੈ ਵੈੜ, ਦੋ ਦੰਦ ਕੰਪਲੀਟ ਹੈ, ਬਿਊਟੀਫੁੱਲ ਹੈ, ਵੱਛੀ ਨਾਲ ਹੈ। ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ।
ਇੱਧਰ ਪਿੱਛੋਂ ਅੱਗੇ ਪਿੱਛੋਂ ਫਾਰਮ ਦੀ ਕਰਕੇ ਨਾ ਥੋੜਾ ਉਹ ਕਰਦੇ।
ਠੀਕ ਹੈ। ਸੋ ਇਹ ਫਾਰਮ ਚੋਂ ਆਈ ਹੈ ਤੇ ਥੋੜਾ ਜਿਹਾ ਖੁੱਲੇ ਫਿਰਦੇ ਪਸ਼ੂ ਨੂੰ ਤੋਰਨਾ ਔਖਾ ਹੋ ਜਾਂਦਾ। ਹਵਾਨਾ ਫਿਟਿੰਗ ਵਾਲਾ ਹੈ ਦੋਸਤੋ, ਪੂਰਾ ਪ੍ਰੋਪਰ, ਬਹੁਤ ਸੋਹਣਾ ਹਵਾਨੇ ਦਾ ਆਕਾਰ ਹੈ। ਹਾਈਟ ਠੀਕ ਹੈ, ਉਮਰ ਦੇ ਹਿਸਾਬ ਤੇ ਸੋਹਣਾ ਢਾਂਚਾ ਇਹਦਾ। ਬਾਕੀ ਇਹਦੀ ਵੱਛੀ ਵੀ ਬਹੁਤ ਚੰਗੀ ਹੈ ਨਾਲ, ਉਹ ਵੀ ਤੁਹਾਨੂੰ ਦਿਖਾਊਂਗਾ। ਪਹਿਲੀ ਵੀਡੀਓ ਹੈ ਦੋਸਤੋ, ਦੋ ਲੱਖ ਤੇ ਚਾਲੀ ਹਜ਼ਾਰ ਰੇਟ ਹੈ, ਮੌਕੇ ਤੇ ਮਾਨਤਾਨ ਹੋ ਜਾਣਾ। ਜਦੋਂ ਵੀਡੀਓ ਤੋਂ ਬਾਈ ਨੂੰ ਆਈਡੀਆ ਹੋ ਜਾਂਦਾ ਵੀ ਕਿੱਦਾਂ ਪਸ਼ੂ ਵਿਕਦੇ ਆ, ਫਿਰ ਉਹਦੇ ਹਿਸਾਬ ਤੇ ਅਗਲੀਆਂ ਵੀਡੀਓ 'ਚ ਰੇਟ ਜਿਹੜੇ ਕਰਨੇ ਸੌਖੇ ਹੋ ਜਾਂਦੇ ਆ। ਤੇ ਪਹਿਲੀ ਵੀਡੀਓ ਬਣਾ ਰਿਹਾ ਭਰਾ, ਜ਼ਿਆਦਾਤਰ ਪਸ਼ੂ ਬਾਈ ਹੋਰੀ ਕਹਿੰਦੇ ਵੀ ਅਸੀਂ ਮੰਡੀਆਂ ਤੇ ਜਾਂ ਘਰੇਲੂ ਗਾਹਕ ਇਹਨਾਂ ਕੋਲ ਆਉਂਦਾ ਰਹਿੰਦਾ, ਉਹਨਾਂ ਨੂੰ ਵੇਚਦੇ ਆ। ਜਿੰਨਾ ਹਵਾਨਾ ਤੁਸੀਂ ਪਿੱਛੋਂ ਦੇਖ ਰਹੇ ਹੋ ਉਹਦੇ ਨਾਲੋਂ ਡੂਢਾ ਜਾਣੀ ਇੰਨਾ ਕੁ ਤਾਂ ਅੱਗੋਂ ਵੱਧ ਦਿਸੂਗਾ ਤੁਹਾਨੂੰ, ਅਗਾੜੀ ਬੜੀ ਚੰਗੀ ਦਿੰਦੀ ਹੈ। ਸੋ ਜੇਰ ਇਹਦੀ ਪੈ ਗਈ ਸੀ, ਉਹਦੀ ਵੀਡੀਓ ਬਾਈ ਨੇ ਬਣਾਈ ਹੋਈ ਹੈ। ਦੋ ਲੱਖ ਤੇ ਚਾਲੀ ਹਜ਼ਾਰ ਰੇਟ ਹੈ, ਅੱਗੋਂ ਹਵਾਨਾ ਨੋਟ ਕਰਿਓ। ਬਾਈ ਵੱਛੀ ਠਾਇਓ ਇਹਦੀ। ਸੋ ਵੱਛੀ ਤੁਹਾਨੂੰ ਨਾਲ
ਇਹਦੇ ਸੈਕਸਡ ਲੱਗਿਆ ਸੀ, ਡੈਨਮਾਰਕ ਦੀ ਵੱਛੀ ਹੈ ਚਾਲੀ ਚਾਰ ਬੱਤੀ ਦੀ।
ਚਾਲੀ ਚਾਰ ਸੌ ਬੱਤੀ ਦੱਸੋ ਬਾਈ ਕਹਿੰਦਾ ਵੀ ਸਿਕਸ ਸੀਮਨ ਹੀ ਲੱਗਾ ਸੀ। ਤੇ ਵੱਛੀ ਵੀ ਦੇਖੋ ਕਰਮ ਵਾਲੀ ਦੀ, ਚੰਗੀ ਗਾਂ ਦੀ ਵੱਛੀ ਦੱਸੋ ਦੀ ਵੈਲਿਊ ਬਹੁਤ ਬਣਦੀ ਅੱਜ ਦੇ ਟਾਈਮ 'ਚ, ਕਿਉਂਕਿ ਡੇਢ ਤੋਂ ਦੋ ਸਾਲ ਵੇਚਦੀ ਇਹਦੇ ਜਿੱਡੀ ਗਾਂ ਕਰਮ ਵਾਲੀ ਖੜੀ ਹੋ ਜਾਣੀ ਹੈ ਨਾਲ।
ਦੋ ਤਿੰਨ ਕਿਲੋ ਹੀ ਬੋਲਾ ਕੱਢ ਕੇ ਬੱਛੀ ਨੂੰ ਵੇ ਉਦਾਂ ਕੱਢ ਕੇ ਵੀ।
ਅੱਛਾ ਠੀਕ ਹੈ। ਸੋ ਬੌਲਾ ਬਾਈ ਕਹਿੰਦਾ ਵੀ ਚੋਇਆ ਵੀ ਹੈ ਤੇ ਵੱਛੀ ਨੂੰ ਵੀ ਪਿਆ। ਗਾਂ ਇਧਰੋਂ ਫੇਰ ਦੇਖੋ ਤੁਸੀਂ ਇਹਦਾ ਹਵਾਨਾ, ਬਹੁਤ ਸੋਹਣਾ ਥਣ ਤੇ ਹਵਾਨਾ ਬਿਲਕੁਲ ਇੱਕੋ ਜਿਹਾ, ਸੋਹਣੀ ਵੈੜ। ਜਿਹੜੀ ਦੋ ਨੰਬਰ ਤੇ ਬਈ ਵੈੜ ਆ।
ਇਹ ਦੂਜਾ ਸੂਆ ਜੀ, ਹਫ਼ਤਾ ਹੋ ਗਿਆ ਜੀ ਸੂਈ ਨੂੰ।
ਹੂੰ ਦੁੱਧ ਕਿੰਨਾ ਹੋਊਗਾ?
ਇਹਦੇ ਥੱਲੇ ਪੱਚੀ ਕਿਲੋ ਦੁੱਧ ਹੈ ਹੁਣ ਤਿਆਰ ਵਿੱਚ ਤੋਂ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਇਹਦਾ ਹੀ ਸਵਾ ਲੱਖ ਰੇਟ ਹੈ,
ਖੋਲ ਲਓ। ਸੋ ਸਵਾ ਲੱਖ ਰੁਪਇਆ ਰੇਟ, ਇੱਕ ਹਫ਼ਤੇ ਦੀ ਸੂਈ, ਦੁੱਧ ਪੱਚੀ ਲੀਟਰ ਇਸ ਟਾਈਮ ਕੋਈ ਵੀ ਭਰਾ ਲਿਜਾ ਸਕਦਾ ਝੋ ਕੇ ਦੋ ਟਾਈਮ ਤਿੰਨ ਟਾਈਮ।
ਚੋ ਕੇ ਲਿਜਾ ਸਕਦੇ।
ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਬਰੀਡ ਕੁਆਲਿਟੀ ਇਹਦੀ ਵੀ ਚੰਗੀ ਹੈ।
ਇਹਦਾ ਆਪਾਂ ਨੂੰ ਰਿਕਾਰਡ ਕੋਈ ਨਹੀਂ ਪਤਾ ਜੀ।
ਠੀਕ ਹੈ, ਸੋ ਰਿਕਾਰਡ ਕੋਈ ਨਹੀਂ ਪਤਾ ਇਹਦਾ। ਸਵਾ ਲੱਖ ਰੁਪਇਆ ਰੇਟ ਹੈ। ਹਵਾਨਾ ਇਹਦਾ ਵੀ ਚੰਗਾ ਹੈ। ਬਾਕੀ ਮੈਂ ਵੀਡੀਓ ਵੀ ਜਿਹੜੀ ਬਣਾ ਰਿਹਾ ਦੋਸਤੋ, ਟਾਈਮ ਇੱਕ ਸਵਾ ਇੱਕ ਦਾ ਹੋਊਗਾ ਇਸ ਟਾਈਮ, ਤੇ ਉਹਦੇ ਹਿਸਾਬ ਤੇ ਹਵਾਨੇ ਦੇਖੋ, ਅਜੇ ਗਾਵਾਂ ਨੇ ਭਰਨਾ ਹੈ। ਚੰਗਾ ਢਾਂਚਾ ਹੈ, ਸੋਹਣਾ ਸਟਰਕਚਰ, ਜਿੱਦਾਂ ਦੀ ਪੇਮੈਂਟ ਲਾਓਗੇ ਉਦਾਂ ਦਾ ਪਸ਼ੂ ਮਿਲ ਜਾਣਾ। ਬਰੀਡ ਕੁਆਲਿਟੀ 'ਚ ਕੋਈ ਕਮੀ ਨਹੀਂ ਇਹਦੀ ਵੀ, ਸਟਰਕਚਰ ਵੀ ਚੰਗਾ, ਜਿਹਨੇ ਘੱਟ ਪੈਸੇ ਲਾਉਣੇ ਆ ਤਾਂ ਬਹੁਤ ਸੋਹਣੀ ਵੈੜ ਹੈ। ਬਾਕੀ ਹੁਣ ਆਉਣ ਵਾਲੇ ਟਾਈਮ 'ਚ ਆਸ ਇਹੀ ਰਹਿਣੀ ਹੈ ਵੀ ਮੌਸਮ ਬਦਲਦਾ ਜਾਣਾ, ਕਿਉਂਕਿ ਠੰਡ ਦਾ ਪੱਖ ਸ਼ੁਰੂ ਹੋ ਜਾਣਾ ਜਦੋਂ ਭਾਦੋਂ ਲੰਘ ਜਾਂਦੀ ਹੈ, ਤੇ ਰਾਤਾਂ ਦੀ ਜਦੋਂ ਠੰਡ ਹੋ ਜੇ ਉਦੋਂ ਗਾਵਾਂ ਦੁੱਧ ਵਧਣ ਲੱਗ ਜਾਂਦੀਆਂ। ਹਵਾਨਾ ਇਹਦਾ ਵੀ ਫਿਟਿੰਗ ਵਾਲਾ ਹੀ ਹੈ। ਸੋ ਇਹ ਵੀ ਵੈੜ ਦੇਖੋ ਤੁਸੀਂ ਦੋ ਨੰਬਰ ਤੇ। ਤਿੰਨ ਨੰਬਰ ਤੇ ਤੁਹਾਨੂੰ ਗਾਂ ਦਿਖਾਉਣੇ ਆ।
ਇਹ ਇਹ ਦੂਜਾ ਸੂਆ ਜੀ, ਛੇ ਦੰਦ ਦਾ।
ਕਿੰਨਵਾਂ ਸੂਆ? ਠੀਕ ਹੈ, ਇਹਦਾ ਕਿੰਨਾ ਟਾਈਮ ਬਾਕੀ ਹੈ ਹਜੇ?
ਇਹ ਪੰਜ ਚਾਰ ਦਿਨ ਲਊ ਬਸ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਡੇਢ ਲੱਖ ਰੁਪਏ ਜੀ। ਹਾਂ ਨਹੀਂ,
ਠੀਕ ਹੈ, ਡੇਢ ਲੱਖ ਰੁਪਇਆ ਦੋਸਤੋ। ਢਾਂਚਾ ਤੁਸੀਂ ਇਹਦਾ ਦੇਖ ਲਿਓ, ਹਵਾਨਾ ਬੜਾ ਤਕੜਾ ਤਿਆਰ ਹੈ। ਥਣ ਦਾ ਸਾਈਜ਼ ਇਹਦਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ।
ਸੋ ਇਹ ਡੇਢ ਲੱਖ ਰੁਪਇਆ ਰੇਟ ਆ ਦੋਸਤੋ, ਤੇ ਤੀਜੇ ਨੰਬਰ ਤੇ ਤੁਹਾਨੂੰ ਇਹ ਤੋਰ ਕੇ ਦਿਖਾ ਰਹੇ ਹਾਂ। ਇਹਦਾ ਥੋੜਾ ਜਿਹਾ ਬਹਿਣੀ ਵਾਲੇ ਪਾਸੇ ਦਾ ਪਿਛਲਾ ਥਣ ਦੂਜੇ ਦੇ ਮੁਕਾਬਲੇ ਥੋੜਾ ਛੋਟਾ ਦਿੰਦਾ। ਪਾਸ ਕੋਲੋਂ ਆ ਕੇ ਕਰ ਲਿਓ, ਹਵਾਨਾ ਪੱਧਰ ਹੈ ਬਿਲਕੁਲ ਇੱਕੋ ਜਿਹਾ। ਢਾਂਚਾ ਬਹੁਤ ਸੋਹਣਾ ਦੋਸਤੋ ਗਾਂ ਦਾ, ਹਜੇ ਸੂੰਦੀ ਨਹੀਂ ਤੇ ਹਵਾਨਾ ਵੀ ਕਰਮ ਵਾਲੀ ਪੂਰਾ ਚੰਗਾ ਹੀ ਤਿਆਰ ਕਰੀ ਬੈਠੀ ਹੈ। ਸੋ ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ। ਹਾਂ, ਇਹ ਤੋਂ ਅੱਗੇ ਬਾਈ ਜਿਹੜੀ ਗਾਂ।
ਇਹ ਪਹਿਲੇ ਸੂਏ ਪਲੂਣ ਆ ਜੀ, ਗੱਬਣ ਆ ਜੀ, ਇਹਦੇ ਪੰਦਰਾਂ ਦਿਨ ਬਾਕੀ ਹੈ ਜੀ।
ਠੀਕ ਹੈ, ਠੀਕ ਹੈ। ਰੇਟ ਬਈ ਇਹਦਾ
ਇਹਦਾ ਰੇਟ ਹੀ ਹਾਂ ਨਾ ਨੱਬੇ ਹਜ਼ਾਰ ਹੈ।
ਨੱਬੇ ਹਜ਼ਾਰ ਦੋਸਤੋ ਰੇਟ ਹੈ, ਪੰਦਰਾਂ ਦਿਨ ਹਜੇ ਬਾਕੀ ਹੈ, ਸੂਆ ਪਹਿਲਾ ਸੂਗੀ। ਹਵਾਨਾ ਫਿਕਸ ਜਿਹਾ ਹੀ ਰੱਖੂਗੀ ਇਹ ਵੀ, ਅਗਾੜੀ ਇਹਦੀ ਵੀ ਸੋਹਣੀ ਹੈ। ਹਜੇ ਪੰਦਰਾਂ ਦਿਨਾਂ ਦੀ ਕੱਚੀ, ਨੱਬੇ ਹਜ਼ਾਰ ਚ ਵੈੜ ਮਿਲੂਗੀ ਇਹ। ਲਿਆਓ ਬਾਈ ਘੁਮਾ ਲਓ ਵਾਪਸ। ਚਾਰ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਇਹਦਾ ਹਵਾਨਾ ਫੇਰ। ਪੰਜ ਨੰਬਰ ਤੇ ਇੱਕ ਹੋਰ ਗਾਂ।
ਇਹ ਦੂਜੇ ਸੂਏ ਜੀ, ਦੂਜੇ ਸੂਏ ਸੂਣਾ, ਇਹ ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਹੈ।
ਠੀਕ ਹੈ, ਤੇ ਨੌਵੇਂ ਮਹੀਨੇ ਦੀ ਨੂੰ।
ਹਾਂਜੀ ਹਾਂਜੀ
ਠੀਕ ਹੈ, ਹਜੇ ਤਾਂ ਫਿਰ ਇਹਦੇ ਤੇਈ ਚੌਵੀ ਦਿਨ, ਚੌਵੀ ਦਿਨ ਹੀ ਬਾਕੀ ਹੈ।
ਹਾਂਜੀ, ਇਹ ਦੂਜੇ ਸੂਏ ਸੂਣਾ ਜੀ।
ਰੇਟ ਇਹਦਾ ਕੀ ਰਹਿਣਾ ਬਈ ਅੱਜ?
ਇਹਦਾ ਰੇਟ ਸਤਾਸੀ ਹਜ਼ਾਰ ਹੈ।
ਤਿੰਨ ਘੱਟ ਦੋ ਸੌ ਨੱਬੇ ਤੋਂ। ਦੁੱਧ ਲਾਉਣਾ ਸ਼ੁਰੂ ਕਰਤਾ, ਥਣ ਹੱਥੀਂ ਚੁਆਈ ਵਾਲੇ ਰੱਖੂਗੀ, ਪਰ ਹਜੇ ਤੇਈ ਦਿਨ ਬਾਕੀ ਹੈ। ਇੱਥੋਂ ਘੁਮਾ ਲਓ ਭਾਵੇਂ ਅੱਗੋਂ ਹੀ ਬਾਈ। ਸੋ ਇਹਦਾ ਰੇਟ ਸਤਾਸੀ ਹਜ਼ਾਰ ਹੈ, ਹਜੇ ਕੱਚੀ ਹੈ ਥੋੜੀ। ਗਾਂ ਬਣੂਗੀ ਚੰਗੀ, ਥੱਲਿਓਂ ਖੁੱਲੂਗੀ ਸੋਹਣੀ।
ਫਾਰਮ ਚੋਂ ਲਈ ਹੋਈ ਹੈ ਜੀ।
ਅੱਛਾ, ਹਵਾਨੇ ਤੇ ਨਾੜਾਂ ਵੀ ਇਸ ਸਾਈਡ ਤੇ ਸੋਹਣੀਆਂ, ਪਰ ਕੱਚਾ ਪਸ਼ੂ ਕਈ ਵਾਰ ਉਵੇਂ ਦੱਖ ਨਹੀਂ ਦਿੰਦਾ ਹੁੰਦਾ। ਜਿਹਨੂੰ ਸਮਝ ਆਉਂਦੀ ਹੈ ਤਾਂ ਉਹ ਵੀਰ ਕੰਟੈਕਟ ਬਾਈ ਨਾਲ ਕਰ ਸਕਦਾ। ਦੁੱਧ ਚੁਆਈ ਵਾਲੇ ਚਾਰੇ ਥਣ ਬਹੁਤ ਸੋਹਣੇ ਰੱਖੂਗੀ।
ਥਣਾਂ 'ਚ ਬਿੱਥੀ ਵੀ ਤੁਸੀਂ ਦੇਖ ਸਕਦੇ ਹੋ। ਜਿਹੜੀ ਲਾਸਟ ਉੱਤੇ ਬਾਈ ਗਾਂ ਦਿਖਾਉਣੀ।
ਇਹ ਵੀ ਵੀਰ ਜੀ ਦੂਜੇ ਸੂਏ ਸੂ ਰਹੀ ਹੈ।
ਠੀਕ ਹੈ, ਕਿੰਨਾ ਕੁ ਟਾਈਮ ਲੈਂਦੀ ਹੈ?
ਇਹਦੇ ਪੱਚੀ ਦਿਨ ਪਏ ਆ ਜੀ ਹਜੇ।
ਠੀਕ ਹੈ, ਇਹਦਾ ਰੇਟ ਬਾਈ?
ਇਹਦਾ ਰੇਟ ਜੀ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਰੇਟ ਤੇ ਪੱਚੀਆਂ ਦਿਨਾਂ ਦੀ ਕੱਚੀ ਹੈ। ਪੂਰੀ ਠੰਡ ਜੀ ਦਾ ਪੱਖ ਬਣ ਜਾਣਾ ਜਦੋਂ ਨੂੰ ਇਹਨੇ ਸੂਣਾ, ਮਹੀਨੇ ਤੱਕ ਰਾਤਾਂ ਦੀ ਠੰਡ ਹੋਣੀ ਸ਼ੁਰੂ ਹੋ ਜੂਗੀ। ਵਧੀਆ ਮੌਸਮ ਹੋ ਜੂ ਰਾਤਾਂ ਦਾ, ਪੂਰੀ ਠੰਡ ਤਾਂ ਖੈਰ ਨਹੀਂ ਹਜੇ ਹੋਣੀ। ਹਵਾਨਾ ਬਣਾਉਣਾ ਸ਼ੁਰੂ ਕਰਤਾ ਪਰ ਹਜੇ ਦਿਨ ਲੈਂਦੀ ਹੈ। ਸੋ ਇਹ ਛੇਵੇਂ ਨੰਬਰ ਤੇ ਤੁਹਾਨੂੰ ਗਾਂ ਦਿਖਾਉਣੀ ਸੀ ਦੋਸਤੋ, ਜਿਹੜੀ ਵਿਕਰੀ ਵਾਲੀ ਹੈ। ਨਗ ਸਾਰੇ ਹੀ ਦਿਖਾਤੇ ਹੈ, ਰੇਟ ਸਾਰਿਆਂ ਦੇ ਵੀਡੀਓ ਦੇ ਵਿੱਚ ਹੀ ਕਰਤੇ ਹੈ। ਬਾਕੀ ਜਿਹੜਾ ਪਸ਼ੂ ਜੱਚਦਾ ਹੈ ਕੋਲ ਆ ਕੇ ਦੇਖੋ, ਜਦੋਂ ਕੋਲ ਆਏ ਹੋਈਏ ਲਾਈਏ ਪਸ਼ੂ ਦੇ ਉੱਤੇ ਤੇ ਫਿਰ ਸੌਦੇ ਸੌਖੇ ਹੋ ਜਾਂਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਗਾਵਾਂ ਜਿਹੜੀਆਂ ਛੇ ਦਿਖਾਉਣੀਆਂ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।